Babasuthrashah ਜੀ ਦਾ ਜਨਮ ਬਾਰਾਮੂਲੇ ਕਸ਼ਮੀਰ ਆ, ਪਰ ਉਹ ਪਿੰਡ ਵਾਲੇ ਕਹਿੰਦੇ ਵੀ ਉਹਨਾਂ ਦੇ ਨਾਂ ਤੇ ਇੱਥੇ ਜ਼ਮੀਨ ਬੋਲਦੀ ਆ, ਇਹ ਗੱਲ ਸਹੀ ਆ?
ਉਹਦੀ 2 ਕਿੱਲੇ 2 ਕਨਾਲਾਂ 4 ਮਰਲੇ ਆ ਗੁਰਦੁਆਰੇ ਦੇ ਬੂਹੇ ਗਾੜੀ।
2 ਕਿੱਲੇ 2 ਕਨਾਲਾਂ ਦੇ 4 ਮਰਲੇ।
ਕੇਸ ਚੱਲਦਾ ਉਹਦਾ।
ਨਹੀਂ, ਉਹ ਕਿੱਥੇ ਜ਼ਮੀਨ ਆ? ਆ ਗੁਰਦੁਆਰੇ
ਸਾਹਮਣੇ ਆ, ਗੇਟ ਦੇ ਸਾਹਮਣੇ ਜਿਹੜੀ ਪਈ ਆ।
ਅੱਛਾ, ਆ ਜਿਹੜਾ ਗੇਟ।
ਨਾਲ ਚੱਲਦਾ ਮੈਂ।
ਅੱਛਾ। ਬਾਬੇ ਨੂੰ ਪੁੱਛਾਂ ਵੀ ਕਿੱਦਾਂ ਪਤਾ?
ਪੁੱਛਣਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਕ੍ਰਾਸ ਕਰ ਰਹੇ ਹਾਂ ਜੀ gurdaspur। ਇਹ gurdaspur ਦਾ ਇੱਕ ਬਾਜ਼ਾਰ ਆ ਜਿੱਥੋਂ ਆਪਾਂ ਲੰਘ ਰਹੇ ਹਾਂ। gurughar, ਲੋਕਾਂ ਦੇ ਘਰ, ਉਹਨਾਂ ਦੀਆਂ ਦੁਕਾਨਾਂ। 2024 ਦੇ ਇਹ ਦ੍ਰਿਸ਼ ਹੈ ਜੀ ਸ਼ਹਿਰ ਦਾ। ਆਪਾਂ ਜਾਣਾ ਕਿੱਥੇ ਆ ਜੀ? ਆਪਾਂ ਇਸ ਰੋਡ ਰਾਹੀਂ ਜਾ ਰਹੇ ਹਾਂ ਜੀ ਬਹਿਰਾਮਪੁਰ। ਬਹਿਰਾਮਪੁਰ ਦਾ ਜੋ ਇਤਿਹਾਸ ਆ ਉਹਦੀ ਆਪਾਂ ਗੱਲ ਕਰਦੇ ਹਾਂ ਉੱਥੇ ਜਾ ਕੇ। ਪਹਿਲਾਂ ਆਹ ਵੇਖੋ, ਬਹੁਤ ਸੋਹਣਾ ਸੀਨ, ਬਾਗ ਨੇ। ਆਪਣੇ ਆਪ ਵਿੱਚ ਹੀ ਬਾਗਾਂ ਤੋਂ ਜਦੋਂ ਲੰਘ ਕੇ ਜਾਈਦਾ ਵਾ, ਪਤਾ ਲੱਗਦਾ ਵਾ ਕਿ ਕੁਦਰਤੀ ਵਾਤਾਵਰਨ ਕਿੰਨਾ ਚੰਗਾ ਹੁੰਦਾ, ਕਿੰਨਾ ਸੋਹਣਾ ਲੱਗਦਾ ਅੱਖਾਂ ਨੂੰ, ਦਿਮਾਗ ਨੂੰ ਅਤੇ ਸਾਡੇ ਹਰ ਇੱਕ ਅੰਗ ਨੂੰ। ਬਹਿਰਾਮਪੁਰ ਦੀ ਗੱਲ ਕਰ ਰਹੇ ਹਾਂ ਜੀ। ਇਹ ਰਸਤਾ ਸਾਰਾ ਉਹ ਜਾ ਰਿਹਾ ਬਹਿਰਾਮਪੁਰ ਨੂੰ ਹੀ। ਬਹਿਰਾਮਪੁਰ ਉਹ ਇਲਾਕਾ ਵਾ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ ਜੀ।
ਬਹਿਰਾਮਪੁਰ ਜਦੋਂ ਆਪਾਂ ਜਾਂਦੇ ਹਾਂ gurdaspur ਤੋਂ, ਸਾਨੂੰ ਰਸਤੇ ਵਿੱਚ ਲੰਘਣਾ ਪੈਂਦਾ ਹੈ ਜੀ ਕੇਸ਼ੋਪੁਰ ਛੰਬ, ਡਾਲਾ ਪਿੰਡ, ਅਤੇ ਫਿਰ ਆਪਾਂ ਬਹਿਰਾਮਪੁਰ ਪਹੁੰਚ ਜਾਈਦਾ ਹੈ। ਜੋ ਕੇਸ਼ੋਪੁਰ ਛੰਬ ਹੈ, ਉਹ ਵੀ ਬਹੁਤ ਹੀ ਵਧੀਆ ਇੱਕ ਸੈਰਗਾਹ ਕੇਂਦਰ ਹੈ ਸਿਆਲ ਦੇ ਦਿਨਾਂ ਵਿੱਚ ਖਾਸ ਕਰਕੇ, ਕਿਉਂਕਿ 20-25 ਹਜ਼ਾਰ ਦੇ ਕਰੀਬ ਜੋ ਪੰਛੀ ਨੇ ਪ੍ਰਵਾਸੀ ਇੱਥੇ ਆਉਂਦੇ ਹਨ। ਕਣਕਾਂ ਪੱਕ ਰਹੀਆਂ ਹਨ, ਅਪ੍ਰੈਲ ਦਾ ਮਹੀਨਾ ਜੋ ਕਿ ਸ਼ੁਰੂ ਹੋ ਚੁੱਕਾ ਹੈ। ਹੁਣ ਕੇਸ਼ੋਪੁਰ ਛੰਬ ਦਿਖਾਈ ਦੇ ਰਿਹਾ ਹੈ। ਇਹ ਜੋ ਰੁੱਖ ਹਨ, ਰੁੱਖਾਂ ਦੀ ਲਾਈਨ ਲੱਗੀ ਹੈ ਲੰਬੀ, ਇਹਦੇ ਅਗਲੇ ਪਾਸੇ ਹੀ ਕੇਸ਼ੋਪੁਰ ਛੰਬ ਹੈ, ਜਿੱਥੇ ਇੱਕ ਪਾਣੀ ਦੀ ਵੱਡੀ ਝੀਲ ਹੈ ਜੋ ਪੰਛੀਆਂ ਲਈ ਅਤੇ ਸੈਲਾਨੀਆਂ ਲਈ ਖਿੱਚ ਦਾ ਕੇਂਦਰ ਹੈ। ਆਪ ਜਦੋਂ ਵੀ ਬਹਿਰਾਮਪੁਰ ਆਓ, ਰਸਤੇ ਵਿੱਚ ਕੇਸ਼ੋਪੁਰ ਛੰਬ ਤੁਹਾਨੂੰ ਮਿਲੇਗਾ। ਇਹ ਉਹਦੀ ਐਂਟਰੈਂਸ ਹੈ ਜੀ ਕੇਸ਼ੋਪੁਰ ਛੰਬ ਦੀ। ਥੋੜ੍ਹੇ ਬਹੁਤ ਪੰਛੀ ਹੁਣ ਵੀ ਹੁੰਦੇ ਹਨ। ਹੁਣ ਆਪਾਂ ਬਹਿਰਾਮਪੁਰ ਪਹੁੰਚ ਚੁੱਕੇ ਹਾਂ ਜੀ। ਇਹ ਇੱਕ ਟਰਨ ਹੋਣਾ ਵਾ ਜੀ, ਇੱਕ gurdaspur ਤੋਂ ਆਉਂਦਿਆਂ ਖੱਬਾ ਟਰਨ ਹੁੰਦਾ ਹੈ, ਕਿਉਂਕਿ ਅਸੀਂ ਅੱਗੇ ਨਿਕਲ ਚੁੱਕੇ ਹੀ, ਸਾਨੂੰ ਇਹ ਸੱਜਾ ਟਰਨ ਸਾਡੇ ਲਈ ਬਣ ਗਿਆ। ਆਹ ਦੇਖੋ, ਖੱਬਾ ਟਰਨ ਲੈਣਾ ਹੈ ਅਤੇ ਇੱਕ ਹਾਈਟ ਆਉਣੀ ਹੈ, ਉਚਾਈ ਆਉਣੀ ਹੈ। ਇਹ ਹੈ ਜੀ ਚਰਨ ਛੋਹ ਪ੍ਰਾਪਤ ਛੇਵੀਂ ਪਾਤਸ਼ਾਹੀ।
ਮੰਨਿਆ ਜਾਂਦਾ ਹੈ ਕਿ 1672 ਈਸਵੀ ਦੀ ਗੱਲ ਹੈ। ਇਸ ਪਿੰਡ ਵਿੱਚ ਇੱਕ ਬੱਚਾ ਪੈਦਾ ਹੋਇਆ। ਜੰਮਦਿਆਂ ਸਾਰ ਹੀ ਬੱਚੇ ਦੇ ਮੂੰਹ ਵਿੱਚ ਦੰਦ ਅਤੇ ਮੂੰਹ 'ਤੇ ਵਾਲ ਸਨ। ਘਰ ਵਾਲਿਆਂ ਨੇ ਬੱਚੇ ਨੂੰ ਮਾੜਾ, ਗੰਦਾ ਅਤੇ ਇੱਕ ਲਫ਼ਜ਼ ਵਰਤਿਆ, ਕੁਥਰਾ, ਕੁਥਰਾ ਬੱਚਾ ਕਹਿ ਕੇ ਘਰੋਂ ਬਾਹਰ ਸੁੱਟ ਦਿੱਤਾ। ਜਦੋਂ ਬੱਚਾ ਬਾਹਰ ਸੁੱਟਿਆ ਤਾਂ ਉਹਨਾਂ ਦਿਨਾਂ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ miripiridemalik ਉਹਨਾਂ ਇਲਾਕਿਆਂ ਵਿੱਚ ਵਿਚਰ ਰਹੇ ਸਨ। ਉਹਨਾਂ ਦਾ ਕਾਫਲਾ ਉੱਥੋਂ ਲੰਘ ਰਿਹਾ ਸੀ। ਪਤਾ ਲੱਗਾ ਛੇਵੇਂ ਪਾਤਸ਼ਾਹ ਜੀ ਹੋਣਾਂ ਨੇ ਬੱਚੇ ਨੂੰ ਚੁੱਕ ਲਿਆ ਅਤੇ ਪਿਆਰ ਕੀਤਾ। ਲੋਕਾਂ ਨੇ ਦੱਸਿਆ ਕਿ ਪਾਤਸ਼ਾਹ ਜੀ, ਇਹ ਕੁਥਰਾ ਬੱਚਾ ਹੈ, ਇਹਦੇ ਘਰਦਿਆਂ ਇਹਨੂੰ ਬਾਹਰ ਸੁੱਟ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਕੁਥਰਾ ਬੱਚਾ ਨਹੀਂ, ਇਹ ਸੁਥਰਾ ਬੱਚਾ ਹੈ। ਇੱਦਾਂ ਗੁਰੂ ਸਾਹਿਬ ਜੀ ਸੁਥਰੇ ਬੱਚੇ ਨੂੰ ਆਪਣੇ ਨਾਲ ਲੈ ਕੇ ਸ਼੍ਰੀਨਗਰ ਵੱਲ ਰਵਾਨਾ ਹੋ ਗਏ, ਕਿਉਂਕਿ ਗੁਰੂ ਸਾਹਿਬ ਜੀ ਉੱਥੇ ਮਾਤਾ ਭਾਗ ਕੌਰ ਨੂੰ ਦਰਸ਼ਨ ਦੇਣ ਲਈ ਜਾ ਰਹੇ ਸਨ। ਮਾਤਾ ਭਾਗ ਕੌਰ ਦੀ ਚਿਰ ਦੀ ਉਡੀਕ ਸੀ ਸ਼੍ਰੀਨਗਰ ਸ਼ਹਿਰ ਵਿੱਚ ਕਿ ਮੈਨੂੰ ਆਣ ਕੇ ਦਰਸ਼ਨ ਦਿਓ। ਤੇ ਗੁਰੂ ਸਾਹਿਬ ਜੀ ਬਾਰਾਮੂਲਾ ਸਾਈਡ ਵੀ ਗਏ। ਫਿਰ ਜੋ ਬੱਚਾ ਹੈ ਇਹ ਛੇਵੇਂ ਪਾਤਸ਼ਾਹ ਜੀ ਅਤੇ ਸੱਤਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ। ਆਪਾਂ ਚੱਲਣ ਲੱਗੇ ਸੀ ਕਿ ਕਾਰ ਸੇਵਾ ਵਾਲੇ ਗੁਰੂ ਕੇ ਬਾਗ ਵਾਲੇ ਬਾਬਾ ਜੀ ਦਾ ਇੱਥੇ ਪ੍ਰਬੰਧ ਹੈ। ਉਹਨਾਂ ਦੇ ਸੇਵਕ ਸਾਡੇ ਵਾਸਤੇ ਕੋਈ ਫਲਾਂ ਦਾ, ਕੋਈ ਠੰਡੇ ਤੱਤੇ ਦਾ ਪ੍ਰਬੰਧ ਕਰਨ ਲੱਗ ਪਏ। ਬਹੁਤ ਨਾ ਕਰਨ ਦੇ ਬਾਵਜੂਦ ਵੀ ਉਹਨਾਂ ਕੁਝ ਨਾ ਕੁਝ ਛਕਣ ਲਈ ਕਿਹਾ। ਵੇਖ ਕੇ ਰੂਹ ਨੂੰ ਇੱਕ ਗੱਲ ਲੱਗੀ ਕਿ ਜਿਵੇਂ ਸਾਡੀ ਕਮੇਟੀ ਹੈ ਮੇਨ ਸ਼੍ਰੋਮਣੀ ਕਮੇਟੀ, ਉਹ ਹਰ ਥਾਂ ਨਹੀਂ ਪਹੁੰਚ ਪਾ ਰਹੀ। ਕਾਰ ਸੇਵਾ ਵਾਲੇ ਜੋ ਸਾਡੀ ਸੰਪਰਦਾ ਹੈ, ਜੋ ਇੱਕ ਸਮੂਹ ਹੈ, ਉਹ ਬਹੁਤ ਪ੍ਰਬੰਧ ਗੁਰਦੁਆਰੇ ਵਿੱਚ ਕਰ ਰਹੇ ਹਨ। ਅਤੇ ਕਿਤੇ ਕਿਤੇ ਕੁਝ ਗਲਤੀਆਂ ਵੀ ਹੋ ਜਾਂਦੀਆਂ ਹਨ, ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਮਿਟ ਜਾਂਦੀਆਂ ਹਨ।
ਸਲਾਈਏ ਵਿੱਚ ਪੈ ਜਾਂਦੇ ਹਨ ਆਮ ਕਿ ਨਵਾਂ ਬਣਾ ਲੈਂਦੇ ਹਾਂ, ਕਈ ਕਹਿ ਦਿੰਦੇ ਹਨ ਨਿਸ਼ਾਨੀ ਰੱਖ ਲੈਂਦੇ ਹਾਂ, ਕਈ ਕਹਿ ਦਿੰਦੇ ਹਨ ਨਿਸ਼ਾਨੀ ਰਹਿਣ ਦਿੰਦੇ ਹਾਂ, ਨਵਾਂ ਪਾ ਲੈਂਦੇ ਹਾਂ। ਸੋ ਇੱਦਾਂ ਕੰਮ ਚੱਲਦਾ ਹੈ। ਪਰ ਫਿਰ ਵੀ ਵਡਿਆਈ ਹੈ ਇਹਨਾਂ ਸੰਪਰਦਾ ਦੀ। ਧਾਰੀਵਾਲ ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਪੰਜਵੀਂ ਪਾਤਸ਼ਾਹ ਜੀ ਦਾ ਪ੍ਰਬੰਧ ਵੀ ਗੁਰੂ ਕੇ ਬਾਗ ਵਾਲੇ ਕਾਰ ਸੇਵਾ ਸੰਸਥਾ ਵੇਖ ਰਹੀ ਹੈ। ਇੱਥੇ ਵੀ ਕਾਰ ਸੇਵਾ ਗੁਰੂ ਕੇ ਬਾਗ ਸੰਸਥਾ ਹੀ ਵੇਖ ਰਹੀ ਹੈ। ਥੱਲੇ ਸੋਹਣਾ ਲੰਗਰ ਹਾਲ ਬਣ ਰਿਹਾ ਹੈ ਅਤੇ ਉੱਤੇ ਇੱਕ ਆਲੀਸ਼ਾਨ ਬਿਲਡਿੰਗ ਬਣ ਰਹੀ ਹੈ ਜੋ ਕਿ ਨਿਰਮਾਣ ਅਧੀਨ ਹੈ। ਅੰਦਰ ਬੈਠ ਕੇ ਆਪਾਂ ਗੁਰੂ ਕੇ ਬਾਗ ਵਾਲੇ ਬਾਬਾ ਜੀ ਨਾਲ ਕੁਝ ਵਿਚਾਰ ਕੀਤੇ, ਕੁਝ ਗੱਲਾਂ ਜੋ ਦਿਮਾਗ ਵਿੱਚ ਸਨ ਉਹ ਸਾਂਝੀਆਂ ਕੀਤੀਆਂ। ਉਹਨਾਂ ਸਾਨੂੰ ਦੱਸਿਆ ਕਿ ਕਿਵੇਂ ਇੱਥੋਂ ਦਾ ਇਤਿਹਾਸ।
ਇੱਕ ਗੱਲ ਦੱਸਿਓ, ਭਾਈ ਨਿਸ਼ਾਨ ਸਿੰਘ ਹੋਣਾਂ ਨੇ ਜਦੋਂ ਇੱਥੇ ਪਿੰਡੋਂ ਪੁੱਛਿਆ ਸੀ ਕਿਸੇ ਨੂੰ ਵੀ ਉਹ ਕਈ ਲਿਖਿਆ ਕਹਿੰਦੇ ਮਿਲਦੇ ਆ ਵੀ Babasuthrashah ਜੀ ਦਾ ਜਨਮ ਬਾਰਾਮੂਲੇ ਕਸ਼ਮੀਰ ਆ, ਪਰ ਉਹ ਪਿੰਡ ਵਾਲੇ ਕਹਿੰਦੇ ਵੀ ਉਹਨਾਂ ਦੇ ਨਾਂ 'ਤੇ ਇੱਥੇ ਜ਼ਮੀਨ ਬੋਲਦੀ ਆ, ਇਹ ਗੱਲ ਸਹੀ ਆ?
ਉਹਦੀ 2 ਕਿੱਲੇ 2 ਕਨਾਲਾਂ 4 ਮਰਲੇ ਆ ਗੁਰਦੁਆਰੇ ਦੇ ਬੂਹੇ ਗਾੜੀ ਉਹਦਾ 4 ਮਰਲੇ ਕੇਸ ਚੱਲਦਾ ਉਹਦਾ ਆਹ ਸਾਹਮਣੇ ਆ ਗੇਟ ਦੇ ਸਾਹਮਣੇ ਜਿਹੜੀ ਪਈ ਆ ਬਿਲਕੁਲ ਤੁਹਾਡੇ ਨਾਲ ਚੱਲਦਾ ਮੈਂ, ਨਹੀਂ ਤੁਸੀਂ ਪੀਓ ਮੈਂ ਤੁਹਾਨੂੰ।
2 ਕਿੱਲੇ 2 ਕਨਾਲਾਂ ਦੇ 4 ਮਰਲੇ। ਨਹੀਂ, ਉਹ ਕਿੱਥੇ ਜ਼ਮੀਨ ਆ? ਆ ਗੁਰਦੁਆਰੇ। ਅੱਛਾ, ਆ ਜਿਹੜਾ ਗੇਟ। ਅੱਛਾ, ਠੀਕ ਠੀਕ।
ਉਹ ਇੱਥੋਂ ਦੀ ਲੰਘਣ ਡੇ ਸੀ, ਕਸ਼ਮੀਰ ਨੂੰ ਜਾਣ ਡੇ ਸੀ, ਨਾਲ ਹੋਰ ਸੀ ਸੰਗਤ ਬੰਦੇ 5-7 ਹੋਣਗੇ ਜਿਹੜੇ।
ਆਹੋ, ਮਾਤਾ ਮਾਈ ਭਾਗ ਕੌਰ ਨੂੰ ਦਰਸ਼ਨ ਦੇਣ ਜਾਣ ਡੇ ਨਾ।
ਉਹ ਵੀ ਲਿਖਾਇਆ, ਮਤਲਬ ਉਹ ਵੀ ਉਹਦਾ ਮਾਂ ਪਿਓ ਦਾ ਨਾਂ ਦੱਸਦਾ ਨਹੀਂ ਖਾਓ ਮੈਂ ਫੇਰ ਖਾਣਾ ਜਾਂ ਮੈਂ ਸਵੇਰੇ ਖਾਧੇ ਜ਼ਿਆਦਾ।
ਅੱਛਾ ਅੱਛਾ
ਉਹ ਜਦੋਂ ਲੰਘਦੇ ਜਾਂਦੇ ਉਹਦੀ, ਉਹ ਜਦੋਂ ਲੰਬੇ ਖੱਤਰੀਆਂ ਦੇ ਘਰ, ਨੰਦਿਆਂ ਦੇ ਘਰ ਜੰਮਿਆ।
ਅੱਛਾ।
ਉਹ ਜਾਂ ਮੈਂ ਲੈ ਲੈਣਾ ਕੋਈ, ਮੈਂ ਅੱਧਾ ਕਿਲੋ ਨਾ ਕਿ ਸਵੇਰੇ ਨੂੰ ਲਿਆਂਦੇ, ਮੈਂ ਲਿਆਉਂਦਾ ਰੋਜ਼ ਅੱਧਾ ਕਿਲੋ ਆਪਣੇ ਵਾਸਤੇ। ਉਹ ਥਾਣੇਦਾਰ ਬਹਿ ਗਿਆ ਇੱਥੇ ਨਾਲ ਹੀ ਖਾ ਲੈਣੀ ਤੇ ਮੈਂ ਕੋ ਦੁਪਹਿਰਾਂ ਨੂੰ ਖਾਣਾ, ਉਹਨਾਂ ਕੋ ਸਵੇਰੇ ਖਾ ਲੈਣੀ ਆ। ਉਹ ਜਦੋਂ ਆਹ ਗੱਲ ਕਰ ਲੈਂਦੇ, ਜਦੋਂ ਲੰਘਦਾ ਸੀ ਨਾ ਤੇ ਉਹਨੇ ਨੰਦਿਆਂ ਦੇ ਘਰ ਜੰਮਿਆ, ਉਹਦੀ ਦਾੜੀ ਉੱਗੀ ਸੀ ਤੇ ਦੰਦ ਉਹਦੇ ਉੱਗੇ ਸੀ। ਉਹਨਾਂ ਜੰਮਦਿਆਂ ਸਾਰ ਨਾਲ ਦਾਈ ਨੇ ਕਹਿਤਾ ਵੀ ਇਹ ਕਲਹਿਣਾ, ਇਹ ਨਹੀਂ ਚੰਗਾ ਚੁੰਗਾ ਨਹੀਂ, ਕੋਈ ਵੀ ਨਾਂ ਲੈਤਾ ਉਹਦਾ ਜੀ, ਮਾੜਾ ਕਹਿਤਾ ਉਹਨੂੰ ਵੀ ਇਹ ਚੰਗਾ ਨਹੀਂ ਗੰਦਾ ਵਾ।
ਆਹੋ
ਉਹਨਾਂ ਬਾਹਰ ਸੁੱਟਤਾ ਭੰਗ ਜੀ ਦੇ ਵਿੱਚ।
ਆਹੋ।
ਮਹਾਰਾਜ ਛੇਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਲੰਘਣ ਡੇ, ਉਹਨੂੰ ਕੰਨੀ ਆਵਾਜ਼ ਪੈ ਗਈ ਰੋਂਦੇ ਦੀ ਬੱਚੇ ਦੀ। ਉਹ ਆਖਣ ਡੇ ਵੀ ਉਹ ਵੇਖ ਕੇ ਆਓ ਕੀ ਗੱਲ ਆ। ਉਹ ਗਏ ਤੇ ਉਹਨੂੰ ਜਾ ਕੇ ਮੁੜ ਕੇ ਵਾਪਸ ਆਉਂਦੇ ਵੀ ਉਹ ਨਿੱਕਾ ਖੜਨ ਵਾਲਾ, ਇਹ ਚੰਗਾ ਨਹੀਂ ਗੰਦਾ ਵਾ।
ਹੂੰ।
ਜਦੋਂ ਉਹਨੂੰ ਗੰਦਾ ਕਿਹਾ ਤੇ ਉਹ ਆਪ ਉੱਤਰ ਕੇ ਘੋੜੇ ਤੋਂ ਗਏ ਨੇ ਤੇ ਉਹਨੇ ਕਮਰ ਕੱਸਾ ਖੋਲ੍ਹਿਆ, ਉਹਦੇ 'ਚ ਲਵੇਟਿਆ ਉਹਨੇ ਤੇ ਚੰਘਾ ਲਿਆ ਉਹਨੂੰ ਕੱਸ ਦੇ ਵਿੱਚ ਦੇ ਕੇ ਬਾਰਾਮੂਲੇ ਕਸ਼ਮੀਰ ਦੇ ਵਿੱਚ ਲੈ ਗਿਆ ਉਹਨੂੰ।
ਹੂੰ।
ਉੱਥੇ ਜਾ ਕੇ ਉਹਨੂੰ ਪੈਰ ਦੇ ਅੰਗੂਠੇ ਨਾਲ ਦੁੱਧ ਚੰਘਾਉਂਦਾ ਰਿਹਾ। ਉਹ 'ਚੋਂ ਉਤਰਦਾ ਵੇਖ ਉਹਨੇ ਰੱਜ ਜਾਣਾ।
ਤੇ ਪੀ ਕੇ ਉੱਥੇ ਗੁਰਦੁਆਰਾ ਵੀ ਬਣਿਆ ਇਹਨਾਂ ਦਾ ਬਾਰਾਮੂਲੇ ਤੇ ਉੱਥੋਂ ਫਿਰ ਮਤਲਬ ਪਾਲ ਕੇ ਤੇ ਇਹ ਮਤਲਬ ਚੱਲ ਗਏ ਨੇ ਖੜਿਆ ਇੱਥੋਂ।
ਆ ਬਣਿਆ।
ਤੇ ਮੈਨੂੰ ਮਾਂ ਪਿਓ ਦਾ ਨਾਮ ਮੈਂ ਭੁੱਲ ਗਿਆ, ਮੇਰੇ ਕੋਲ ਪਰਚੀ ਇਹਦੀ ਲਿਖੀ ਆ, ਇੱਥੇ ਦਾ ਕੋਠੇ ਦਾ ਤਰਖਾਣ ਆ।
ਅੱਛਾ।
ਉਹਨੇ ਮੈਨੂੰ ਸਭ ਕੁਛ ਦੱਸੀ, ਉਹਦੀ ਮਾਂ ਦਾ ਨਾਮ ਵੀ ਦੱਸਿਆ, ਪਿਓ ਦਾ। ਮੈਂ ਮੇਰੇ ਕਾਪੀ 'ਚ ਵੀ ਉੱਤੇ ਉਹ ਮੈਂ ਤੁਹਾਨੂੰ ਉੱਥੇ ਦੱਸ ਦੂੰਗਾ, ਜਾਂ ਇਹਨੂੰ ਜਾਂਦਾ ਤਾਂ ਕਹਿੰਦਾ ਪਰਚੀ ਦੇ ਦੂੰਗਾ।
ਉਹ ਜ਼ਮੀਨ ਦੀ ਤਰੀਕ ਅਜੇ ਵੀ ਪੈਂਦੀ ਆ?
ਪੈਂਦੀਆਂ ਨੇ, ਨਹੀਂ ਤਾਂ ਅਸੀਂ ਮੰਨ ਲੈਣਾ ਸੀ ਅਗਲੇ ਨੂੰ। ਉਹ ਸਰਪੰਚ ਨੇ ਇੱਕ ਤੇ ਇੰਗਲੇ ਵਾਲੀ ਦਾ ਸਕੂਲ ਬਣਾਤਾ, ਇੱਕ ਪਰਲੇ ਬੰਨੇ ਗਰਾਊਂਡ ਬਣਾਤੀ ਆ, ਚਾਰ ਚੁਫੇਰੇ ਸ਼ਹਿਰ ਆ, ਸੈਂਟਰ ਸ਼ਹਿਰ ਦੇ ਵਿੱਚ ਵਾ।
ਅੱਛਾ। ਅੱਛਾ।
ਸ਼ੁਰੂ ਤੋਂ ਚੱਲੀ ਆਈ। ਅੱਗੇ ਵੀ ਇੱਕ ਦਿਨ ਬਹਿਸ ਦੇ ਸੀ ਇਦਾਂ, ਤੁਹਾਡੇ ਪੱਤਰਕਾਰ ਆਏ ਸੀ, ਮੈਂ ਕਿਹਾ ਇੱਥੋਂ ਖੜਿਆ ਚੱਕ ਕੇ ਉਹਨੇ ਤੇ ਉੱਥੇ ਪਾ ਲਿਆ ਉਹਨੂੰ, ਉੱਥੋਂ ਪਾ ਕੇ ਫਿਰ ਦਿੱਲੀ ਖੜਿਆ ਉਹਨੂੰ।
ਇਹਨਾਂ ਨੇ ਫਿਰ ਜਿਹੜਾ ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਵਾ ਵੀ ਉੱਥੇ ਇਹ ਸਾਜ਼ਿਸ਼ ਤਹਿਤ ਲਿਖਿਆ ਵਾ ਵੀ ਇੱਥੋਂ ਕੰਡਾ ਕਢਾਓ ਵੀ ਜ਼ਮੀਨ ਇੱਥੇ ਨਾ ਜ਼ਮੀਨ ਬੋਲਣ ਡਈ ਆ।
ਹਾਂ ਹਾਂ,
ਇਹ ਸਾਬਤ ਹੁੰਦਾ ਵੀ ਬੱਚੇ ਦਾ ਜਨਮ ਇੱਥੇ ਹੀ ਹੋਇਆ ਸੀ।
ਇੱਥੇ ਹੋਇਆ, ਉਹਦੇ ਸੁੱਟਤਾ ਉਹਨਾਂ ਬਾਹਰ ਵੇਖ ਕੇ ਦਾੜੀ ਤੇ ਦੰਦ ਉਹਦੇ ਵੇਖ ਕੇ ਜੰਮਦੇ ਦੇ ਸਾਰੇ ਆਹ ਤੇ ਪਰਾਂ ਰੱਖਣ ਡੇ ਜੀ।
ਹੂੰ।
ਸਬਜ਼ੀ ਮੈਂ ਸਵੇਰੇ ਬਣਾਈ ਥੋੜੀ ਜਿਹੀ, ਦੋ ਤਿੰਨ ਜਾਣੇ ਆ, ਗਾਜਰਾਂ ਦੀ ਬਣੀ ਆ।
ਇਹ ਆ ਵੀ ਹੁਣ ਗੁਰਦੁਆਰਾ ਖੁੱਲ੍ਹਾ ਬਣ ਚੱਲਿਆ, ਗੁਰਦੁਆਰਾ ਖੁੱਲ੍ਹਾ ਬਣ ਚੱਲਿਆ ਵਾ। ਹੂੰ ਹੂੰ।
ਇਹ ਲੰਗਰ ਹਾਲ।